ਉਦਰਾ ਲੋਕਸਭਾ ਹਲਕਾ ਬਟਿੰਡਾ ਤੋਂ ਚੌਥੀ ਵਾਰ ਸ਼ਾਨਦਾਰ ਜਿੱਤ ਹਾਸਲ ਕਰਨ ਤੋਂ ਬਾਅਦ ਹਰਸ਼ਮਰਤ ਕੌਰ ਬਾਦਲ ਨੇ ਵਿਧਾਨ ਸਭਾ ਹਲਕਾ ਮੋੜ ਦੇ ਵੋਟਰਾਂ ਦਾ ਧੰਨਵਾਦ ਕੀਤਾ ਤਾਂ ਉੱਥੇ ਵੱਡੀ ਗਿਣਤੀ ਦੇ ਵਿੱਚ ਹਲਕਾ ਵਾਸੀਆਂ ਦੇ ਨਾਲ ਸਾਬਕਾ ਮੰਤਰੀ ਜਨਮੇਜਾ ਸਿੰਘ ਸੇਖੋਂ ਵੀ ਮੌਜੂਦ ਰਹੇ ਨੇ। ਹਲਕਾ ਵਾਸੀਆਂ ਨੇ ਜਨਮੇਜਾ ਸਿੰਘ ਸੇਖੋਂ ਨੂੰ ਮੁੜ ਤੋਂ ਹਲਕਾ ਇੰਚਾਰਜ ਲਗਾਉਣ ਦੀ ਮੰਗ ਕੀਤੀ ਗਿਆ ਤਾਂ ਹਰਸ਼ਮਰਤ ਕੌਰ ਬਾਦਲ ਨੇ ਮੋੜ ਤੋਂ ਜਨਮੇਜਾ ਸਿੰਘ ਸੇਖੋਂ ਨੂੰ ਹਲਕਾ ਇੰਚਾਰਜ ਰਹਿਣ ਦੇ ਲਈ ਅਪੀਲ ਕੀਤੀ ਹੈ ਤਾਂ ਸਰੂਪਾ ਪਾ ਕੇ ਜਿਹੜੇ ਕੀ ਉਹਨਾਂ ਦੀ ਹਾਂ ਪਰਵਾਈਆ। ਪਉਤੇ ਹਰਸ਼ਮਿਤ ਕੋਰ ਬਾਦਲੇ ਪੱਤਰਕਾਰ ਨਾਲ ਗੱਲਬਾਤ ਕਰਦੇ ਹਨ ਨਵੀਂ ਸਰਕਾਰ ਨੂੰ ਵਧਾਈ ਦਿੰਦੇ ਕਹੇ ਕਿ ਇਸ ਵਾਰ ਸਰਕਾਰ ਮਨਕਰ ਬਿੱਲ ਪਾਸ ਨਹੀਂ ਕਰੇਗੀ ਹੁਣ ਆ ਕਿ ਸਰਕਾਰ ਲੋਕਾਂ ਦੀ ਉਮੀਦਾਂ ਉੱਤੇ ਹਰਾ ਖਰਾ ਉਤਰੇਗੀ ਤੋਤੇ ਨਵੀਂ ਸਰਕਾਰ ਦੇ ਇੱਥੇ ਬੇਰੋਜ਼ਗਾਰੀ ਦੇ ਮੁੱਦੇ ਉੱਤੇ ਖਾਸ ਧਿਆਨ ਦੇਵੇਗੀ ਉੱਥੇ ਪੰਜਾਬ ਦੇ ਨਾਲ ਵੀ ਇਨਸਾਫ ਕੀਤਾ ਜਾਵੇਗਾ 4-5 ਸਾਲਾਂ ਤੋਂ ਕਿਸੇ ਬਜਟ 'ਚ ਪੰਜਾਬ ਦਾ ਨਾਟਕ ਨਹੀਂ ਸੀ ਦੇਖੋ ਮੈਂ ਦੇਖਿਆ ਕਿ ਉਸ ਉਹਨਾਂ ਦੇ ਜਿੰਨੇ ਲੋਕ ਕਾਮਯਾਬ ਹੋਏ ਨੇ ਬਾਜਪਾ ਦੇ 나ਹੀਂ ਉਹਦੇ ਵਿੱਚ ਕੋਈ ਸਿੱਖ ਹੈ 나ਹੀਂ ਉਹਦੇ ਵਿੱਚ ਕੋਈ ਜੈਨ ਜਾਂ 크ਿਸਚਨ ਜਾਂ ਮੁਸਲਮ ਹੈ ਸੋ ਮਾਈਨੋਰਟੀਜ਼ ਨੂੰ ਤਾਂ ਬਿਲਕੁਲ ਬਾਹਰ ਕਰਤਾ ਲੇਕਿਨ ਇਹਨਾਂ ਘੱਟ ਗਿਣਤੀਆਂ ਦਾ ਦੇਸ਼ ਵਿੱਚ ਬਹੁਤ ਵੱਡਾ ਯੋਗਦਾਨ ਹੈ ਖਾਸ ਤੌਰ ਸਾਡੇ ਪੰਜਾਬ ਦੇ ਕਿਸਾਨਾਂ ਦਾ ਜਿਹੜਾ ਦੇਸ਼ ਦਾ ਢਿੱਡ ਪਰਹਣ ਦਾ ਬਹੁਤ ਵੱਡਾ ਕੰਮ ਕਰਦੇ ਨੇ ਮੈਂ ਉਮੀਦ ਕਰਦੀ ਆ ਇਹ ਸਰਕਾਰ ਸਾਡੇ ਪੰਜਾਬ ਦੇ ਕਿਸਾਨਾਂ ਦੇ ਨਾਲ ਇਨਸਾਫ ਕਰਨਗੇ ਤੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਕਾਇਮ ਰੱਖਣ ਵਾਸਤੇ ਇਹ ਜਿਹੜੀ ਉਹਨਾਂ ਦੀ ਭਰਾ ਮਾਰੂ ਨੀਤੀ ਹੈ ਉਹਨੂੰ ਪੰਜਾਬ 'ਚ ਇੱਥੇ ਨਹੀਂ ਲਾਗੂ ਕਰਨਗੇ ਰਾਹੁਲ ਗਾਂਧੀ ਨੂੰ ਬੁਰਜੇ ਕੇੰਦਰ ਇਤਨਾ ਚਲ ਰਹੀ ਹੈ ਕਿਵੇਂ ਲਾਦੋ ਚਲੋ ਮੁਬਾਰਕ ਹੋ ਜੋ ਵੀ ਜੋ ਜਿੰਨੂ ਮਰਜ਼ੀ ਚੁੱਲ ਲੈ ਸਾਡਾ ਕਿਲਾ ਨਾਲ ਦੇ ਨਾਲ ਚਲੋ ਮਾਰਦੰਦ ਦੱਸ ਦੋ ਅੱਜ ਸੇਖੋ ਸਾਹਿਬ ਦੀ ਮੰਗ ਕੀਤੀ ਹੈ ਬਿਲਕੁਲ ਸਭ ਮਾਰਦੇ ਲੋਕਾਂ ਨੇ ਵੈਸੇ ਤਾਂ ਗਿਫਟ ਤਾਂ ਮੈਨੂੰ ਮਿਲਣਾ ਚਾਹੀਦਾ ਹੈ ਵਧਾਈ ਤਾਂ ਮੈਨੂੰ ਦੇ ਨਹੀਂ ਸਗੀ ਲੇਕਿਨ ਗਿਫਟ ਆਪ ਹੀ ਲੱਗੇ ਇਹਨਾਂ ਨੇ ਸੇਖੋ ਸਾਹ ਦੀ ਮੰਗ ਕੀਤੀ ਸੀ ਮੈਂ ਧੰਨਵਾਦੀ ਹਾਂ ਕਿ ਜਿੱਥੇ ਇਸ ਹਲਕੇ 'ਚ ਬਹੁਤ ਵੱਡੀ ਸਾਜ਼ਿਸ਼ ਜਿਹੜੀ ਭਾਜਪਾ ਵੱਲੋਂ ਖੇਡੀ ਗਈ ਸੀ ਕਿ ਬਹੁਤ ਵੱਡੀ ਘਾਟ ਹੋਏ ਅਕਾਲੀ ਦਲ ਨੂੰ ਉਸ ਘਾਟ ਨੂੰ ਸਾਡੇ ਜਿੱਥੇ ਜਜ਼ਾਰੂ ਵਕਰਾ ਨੇ ਮੂੰਹ ਤੋੜ ਜਵਾਬ ਦਿੱਤਾ ਤੇ ਇਸ ਮੂੰਹ ਤੋੜ ਜਵਾਬ ਵਿੱਚ ਬਹੁਤ ਵੱਡਾ ਯੋਗਦਾਨ ਸੇਖੋ ਸਾਹ ਦਾ ਸੀਗਾ ਜਿਨ੍ਹਾਂ ਨੇ ਮਸਾ 10 ਦਿਨ ਪਹਿਲੇ ਆ ਕੇ ਮੋਰਚਾ ਇਹੋ ਜਾਂ ਸਾਂਭਿਆ ਕੀ ਜਿੱਦ ਤੇ ਸ਼ਾਇਦ 25000 ਦੇ ਘਾਟੋਂ ਨਹੀਂ ਸੀ ਉੱਥੇ ਕੱਲੇ 250 ਚ ਆ ਕੇ ਉਹਨਾਂ ਨੇ ਹਵਾ ਦਾ ਰੁਖ ਮੋੜਿਆ ਤੇ ਰੋਕਿਆ ਜਿੱਥੇ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਹੈ ਤੇ ਲੋਕਾਂ ਦੀ ਬਹੁਤ ਵੱਡੀ ਮੰਗ ਸੀ ਕਿ ਸੇਖੋ ਸਾਹਿਬ ਇੱਕ ਵਾਰ ਫਿਰ ਇਸ ਹਲਕੇ ਵਿੱਚ ਆਲ ਤੇ ਇਸ ਹਲਕੇ ਦੇ ਸੇਵਾਦਾਰ ਬਣਨ ਮੈਂ ਤਾਂ ਬਹੁਤ ਇਹਨਾਂ ਨੂੰ ਪਹਿਲੇ ਹੀ ਬਹੁਤ ਖੁਸ਼ੀ ਦੇ ਨਾਲ ਲੈ ਕੇ ਆਈ ਸੀ ਕਿ ਅੱਜ ਸਵੇਰੇ ਵੀ ਪ੍ਰਧਾਨ ਸਾਹਿਬ ਤੋਂ ਬੇਨਤੀ ਕਰਕੇ ਆਈ ਸੀ ਕਿ ਸੇਖੋ ਸਾਹਿਬ ਨੂੰ ਐਲਾਨ ਕਰੋ ਤੇ ਉਹਨਾਂ ਨੂੰ ਮੈਨੂੰ ਉਹਨਾਂ ਨੇ ਮੈਨੂੰ ਖੁੱਲੀ ਛੁੱਟੀ ਦਿੱਤੀ ਸੀ ਕਿ ਜੇ ਸੇਖੋ ਸਾਹਿਬ ਮੰਨਦੇ ਨੇ ਤੇ ਹਲਕਾ ਚਾਹੁੰਦਾ ਹੈ ਤਾਂ ਜ਼ਰੂਰ ਇਹ ਫੈਸਲਾ ਦਿੱਤਾ ਜਾਏ ਸੋ ਅੱਜ ਸੇਖੋ ਸਾਹਿਬ ਵੀ ਮੰਨ ਗਏ ਹਲਕੇ ਨੇ ਵੀ ਜਗਾਰਾ ਛੱਡਤਾ ਹੁਣ ਬਸ ਹੁਣ ਲੋਕਾਂ ਨੇ ਹੁਣ ਸੇਖੋ ਸਾਹਿਬ ਨੂੰ ਕਾਮਯਾਬ ਕਰਨ ਵਾਸਤੇ ਦਿਨ ਰਾਤ ਮਿਹਨਤ ਕਰਨੀ ਹੈ ਤੇ ਪਹਿਲੇ ਸਰਪੰਚੀ ਜਿੱਤਾਂਗੇ ਮੈਂਬਰੀਆ ਜਿੱਤਾਂਗੇ ਤੇ ਉਹਦੇ ਬਾਅਦ ਸਤਾਈ ਦੀ ਜਿਵੇਂ 7 ਤੋਂ 7 ਹਲਕੇ ਜਿਹੜੇ ਆਪਾਂ ਕਾਮਯਾਬ ਹੋਇਆ ਉਹ 9 ਤੋਂ 9 ਹਲਕਿਆਂ ਵਿੱਚ ਕਾਮਯਾਬ ਹੋ ਕੇ ਅਸੀਂ ਸ਼੍ਰੋਮਣੀ ਅਕਾਲੀ ਦੇਰ ਦੇ ਝੋਲੀ ਵਿੱਚ ਪਾਵਾਂਗੇ